ਸੋ ਗੱਲਬਾਤ ਕਰਦੇ ਇਹਨਾਂ ਨਾਲ ਵੀ ਕਿ ਗੁਰਮੀਤ ਸਿੰਘ Kular, ਉਹਨਾਂ ਤੇ ਵੀ ਬਹੁਤ ਸਾਰੇ ਆਰੋਪ ਲੱਗ ਰਹੇ ਨੇ। ਹਾਲਾਂਕਿ ਇਹ ਤੁਸੀਂ ਸਰ ਡਾਇਰੈਕਟ ਇਲੈਕਸ਼ਨ ਤਾਂ ਨਹੀਂ ਲੜ ਰਹੇ, ਪਰ ਸਿੱਧੇ ਸਿੱਧੇ ਆਰੋਪ ਲਗਾ ਰਹੇ ਕਿ ਤੁਸੀਂ ਜਿਹੜੇ ਹੈਗੇ ਆ ਇਸ ਪੂਰੇ ਦੇ ਸੁਪਰਮੇਸੀ ਬਣਨਾ ਚਾਹੁੰਦੇ ਹੋ ਪੂਰੀ ਸਾਈਕਲ ਇੰਡਸਟਰੀ ਦੇ, ਔਰ ਚਾਣਕਿਆ ਬਣੇ ਹੋਏ ਹੋ ਕਿ ਤੁਸੀਂ ਚਾਹੁੰਦੇ ਹੋ ਕਿ ਆਰੋਪ ਲੱਗ ਰਹੇ ਨੇ ਕਿ U C P M A ਨੂੰ ਖਤਮ ਕਰਕੇ ਆਪਣੀ ਫਿੱਕੋ ਜਿਹੜੀ ਪਰਸਨਲ ਇੱਕ ਪ੍ਰਾਪਰਟੀ ਕਰ ਰਹੇ ਹੋ ਔਰ ਸਾਰੀ ਸਾਈਕਲ ਇੰਡਸਟਰੀ ਤਬਾਹ ਕਰ ਰਹੇ ਹੋ। ਤੁਹਾਡੇ ਤੇ ਇਹੋ ਜਿਹੇ ਆਰੋਪ ਕਿਉਂ?
ਅ, ਅ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਹੀ ਸਰੋਤਿਆਂ ਨੂੰ।
ਜੀ ਜੀ
ਮੈਂ ਇੱਕ ਗੱਲ ਕਰਦਾ ਕਿ ਜਿਹੜਾ ਇਹ ਆਰੋਪ ਲਗਾ ਰਹੇ ਆ, ਜਿਹੜੀ ਫਿੱਕੋ ਆ ਇਹ ਮਲਟੀ ਟ੍ਰੇਡ ਆਰਗੇਨਾਈਜੇਸ਼ਨ ਆ, ਇਹ ਇਕੱਲੀ ਕੋਈ ਬਾਈਸਾਈਕਲ ਦੀ ਆਰਗੇਨਾਈਜੇਸ਼ਨ ਨਹੀਂ।
ਜੀ ਜੀ ਜੀ
ਤੇ ਬਾਈਸਾਈਕਲ ਦੇ ਇਹਦੇ ਵਿੱਚ ਤਕਰੀਬਨ ਤਕਰੀਬਨ ਹਜ਼ਾਰ ਤੋਂ ਬਾਰਾਂ ਸੌ ਮੈਂਬਰ ਇਹਦੇ ਵਿੱਚ ਅ, ਹੈਗੇ ਨੇ।
ਜੀ
ਮੈਂ ਗੱਲ ਕਰਦਾ ਜਿਹੜੀ ਦੂਜੀ ਧਿਰ ਵਾ, ਉਹਦੇ ਵੀ ਜਿਹੜੇ ਮੈਂਬਰ ਆ, ਚਾਹੇ ਉਹਦੇ ਇਲੈਕਸ਼ਨ ਕੋਆਰਡੀਨੇਟਰ ਆ, ਉਹ ਇਹਦੇ ਇਸ ਸੰਸਥਾ ਦੇ ਮੈਂਬਰ ਆ।
ਜੀ ਜੀ ਹੂੰ ਜੀ
ਮੈਂ ਇਹ ਗੱਲ ਕਰਦਾ ਕਿ ਜਿਹੜੀ United Cycle Parts and Manufacturers Association ਹੈ, ਇਹ ਸਿਰਫ ਬਾਈਸਾਈਕਲ ਨੂੰ ਕੇਟਰ ਕਰਦੀ ਹੈ, ਇਹ ਆਟੋ ਨੂੰ ਨਹੀਂ ਕਰਦੀ, ਇਹ ਫਾਸਟਨਰ ਨੂੰ ਨਹੀਂ ਕਰਦੀ, ਇਹ ਐਗਰੀਕਲਚਰ ਨੂੰ ਨਹੀਂ ਕਰਦੀ।
ਓਕੇ ਜੀ ਹੂੰ
ਤੇ ਇਹ ਐਸੋਸੀਏਸ਼ਨ ਉੱਨੀ ਸੌ ਸਤਾਹਠ ਦੇ ਵਿੱਚ ਭੋਗਲ ਸਾਹਿਬ ਨੇ ਇਹਦੀ ਸ਼ੁਰੂਆਤ ਕੀਤੀ ਤੇ ਇਹਨੂੰ ਯੂਨਾਈਟ ਕੀਤਾ, ਤੇ ਯੂਨਾਈਟ ਕਰਕੇ ਬਾਈਸਾਈਕਲ ਇੰਡਸਟਰੀ ਦੀ ਬਿਹਤਰੀ ਲਈ, ਕਿਉਂਕਿ ਭਾਰਤ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਦੇਸ਼ ਆ ਤੇ ਸਾਡੇ ਇੱਥੇ ਜਿਹੜੀ ਇੰਡਸਟਰੀ ਆ ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਆ, ਤੇ ਬਾਨਵੇਂ ਪਰਸੈਂਟ ਬਾਈਸਾਈਕਲ ਐਂਡ ਪਾਰਟਸ ਲੁਧਿਆਣੇ 'ਚ ਬਣਦਾ।
ਹੂੰ ਜੀ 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 ਹੂੰ ਬਿਲਕੁਲ ਠੀਕ ਹੈ।
ਤੇ ਇਸ ਇੱਕ ਆਵਾਜ਼ ਨੂੰ ਚੱਕਣ ਵਾਸਤੇ ਜਿਹੜੀ ਯੂਨਾਈਟਿਡ ਆਰਗੇਨਾਈਜੇਸ਼ਨ ਬਣਾਈ ਸੀ, ਉਹ ਇੰਡਸਟਰੀ ਔਰ ਸਾਈਕਲ ਇੰਡਸਟਰੀ ਦੇ ਭਲੇ ਲਈ ਕੰਮ ਕਰਦੀ ਹੈ।
ਹੂੰ ਜੀ
ਮੈਨੂੰ ਵੀ ਇਹਦਾ ਦੋ ਵਾਰ ਪ੍ਰਧਾਨ ਬਣਨ ਦਾ ਮੌਕਾ ਮਿਲਿਆ ਤੇ ਕੋਸ਼ਿਸ਼ ਕੀਤੀ ਕਿ ਬਾਈਸਾਈਕਲ ਇੰਡਸਟਰੀ ਨੂੰ ਅਪਲਿਫਟ ਕਰਕੇ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਇਆ ਜਾਵੇ।
ਜੀ ਹੂੰ ਹੂੰ ਜੀ। ਪਰ ਕੁੱਲ ਮਿਲਾ ਕੇ ਫਿਰ ਵੀ ਆਰੋਪ ਤੁਹਾਡੇ ਤੇ ਲੱਗ ਰਹੇ ਆ ਕਿ ਤੁਸੀਂ ਇੰਨਾ ਖੌਫ ਕਿਉਂ ਤੁਹਾਡਾ, ਜਾਂ ਇਹੋ ਜਿਹੀ ਕਿਹੜੀਆਂ ਚੀਜ਼ਾਂ ਤੁਸੀਂ ਕਰ ਰਹੇ ਹੋ ਕਿ ਸਿੱਧੇ ਸਿੱਧੇ ਆਰੋਪ ਲੱਗ ਰਿਹਾ, ਕੋਈ ਘੁਮਾ ਫਿਰਾ ਕੇ ਨਹੀਂ, ਸਿੱਧਾ ਟਾਰਗੇਟ ਲੈ ਕੇ ਕੀਤਾ ਜਾ ਰਿਹਾ ਕਿ ਪੂਰੀ ਪਿਕਚਰ ਦੇ ਸਕ੍ਰਿਪਟਡ ਹੀ ਗੁਰਮੀਤ ਸਿੰਘ Kular ਦੀ ਹੈ?
ਨਹੀਂ, ਟਾਰਗੇਟ ਨਹੀਂ, ਦੇਖੋ ਮੈਂ ਇਹ ਗੱਲ ਕਰਦਾ ਹੈ, ਮੇਰੇ ਵੱਡੇ ਵੀਰ ਸਰ ਚਰਨਜੀਤ ਸਿੰਘ ਵਿਸ਼ਵਕਰਮਾ, ਉਹਨਾਂ ਨੇ ਮੈਨੂੰ ਕਿਹਾ ਕਿ ਸਰ ਹਰਸਿਮਰਨਜੀਤ ਸਿੰਘ ਲੱਕੀ ਜੀ ਨੇ ਮੇਰੇ ਫੈਕਟਰੀ ਦੇ ਬੰਦੇ ਪੱਟ ਲਏ, ਜਿਹਦਾ ਕਿ ਮੈਨੂੰ ਬਹੁਤ ਦੁੱਖ ਲੱਗਿਆ।
ਜੀ ਹੂੰ ਜੀ ਜੀ
ਮੈਂ ਕਿਹਾ ਵੀ ਇਹ ਨਹੀਂ ਹੋਣਾ ਚਾਹੀਦਾ।
ਜੀ ਹੂੰ
ਤੇ ਉਹਨਾਂ ਨੇ ਕਿਹਾ ਮੇਰੇ ਜਿਹੜੇ ਬਾਇਰਸ ਸੀਗੇ, ਜਿਹੜੇ ਡੀਲਰ ਸੀ ਜਿਨ੍ਹਾਂ ਨੂੰ ਮੈਂ ਮਾਲ ਦਿੰਨਾ, ਉਹਨਾਂ ਨੂੰ ਲੱਕੀ ਜੀ ਨੇ ਮਾਲ ਦੇਤਾ।
ਜੀ ਹੂੰ ਹੂੰ ਹੂੰ
ਇੱਥੋਂ ਤੱਕ ਕਿਹਾ ਕਿ ਮੇਰੇ ਦੋਸਤ ਤੇਜਵਿੰਦਰ ਸਿੰਘ ਬਿਗ ਬੈਨ ਦੇ ਬੰਦੇ ਵੀ ਪੱਟ ਲਏ, ਜਿਹਦੇ ਤੇ ਸਾਨੂੰ ਸਖਤ ਇਤਰਾਜ਼ ਹੋਇਆ।
ਹੂੰ ਹੂੰ
ਅਸੀਂ ਇੱਕ ਮੈਂਬਰਸ ਇਕੱਠੇ ਹੋਏ, ਭੋਗਲ ਸਾਹਿਬ ਬੈਠ ਕੇ ਗੱਲਬਾਤ ਕੀਤੀ, ਪਰ ਉਹਦੇ ਵਿੱਚ ਵਿਸ਼ਵਕਰਮਾ ਜੀ ਨਿਰਾ ਝੂਠ ਦਾ ਪਲੰਦਾ ਨਿਕਲੇ, ਸਭ ਕੁਝ ਝੂਠ ਬੋਲੇ, ਇੱਕ ਵੀ ਬੰਦਾ ਨਹੀਂ ਪੱਟਿਆ।
ਹੂੰ ਜੀ। Kular ਸਾਹਿਬ, ਤੁਸੀਂ ਥੋੜਾ ਧਿਆਨ ਨਾਲ ਬੋਲੋ, ਇਲੈਕਸ਼ਨ ਦੋ ਦਿਨ ਬਾਅਦ ਖਤਮ ਹੋ ਜਾਣੇ ਆ, ਪਰ ਤੁਹਾਡੇ ਤਾਂ ਤੁਸੀਂ ਤਾਂ ਘਿਓ ਖਿਚੜੀ ਹੋ, ਪਰਿਵਾਰ ਪਰਿਵਾਰ ਹੋ, ਮਤਲਬ ਕਿੰਨੇ ਸਾਲਾਂ ਦੇ।
ਨਹੀਂ ਨਹੀਂ, ਮੈਂ ਕਹਿੰਦਾ ਗੱਲ, ਮੈਂ ਇੱਕ ਮੈਂ ਕੀ ਗੱਲ ਕਹਿਣਾ, ਮੈਂ ਸਿਰਫ ਇਹ ਗੱਲ ਕਰਨ ਲੱਗਿਆ ਕਿ ਨਹੀਂ ਨਹੀਂ ਮੈਂ ਮੈਂ ਨਹੀਂ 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 ਮੈਂ ਮੈਨੂੰ ਕਹਿੰਦੇ ਵੀ ਇਹ ਜਿਹੜਾ ਹੈਗਾ ਵਾ ਮੇਰੇ ਬੰਦੇ ਪੱਟ ਲਏ, ਨਾ ਬੰਦੇ ਪੱਟੇ, ਨਾ ਕੋਈ ਡੀਲਰ ਨੂੰ ਡੀਕੈਥਲੋਨ ਨੂੰ ਮਾਲ ਦਿੱਤਾ, ਨਾ ਬਿਗ ਬੈਨ ਦੇ ਬੰਦੇ ਪੱਟੇ।
ਆਪਾਂ ਇਲੈਕਸ਼ਨ 'ਚ ਇੰਨਾ ਨਾ ਕਰੀਏ ਕਿ ਅੱਜ ਕੁਝ ਬੋਲੀਆਂ ਗੱਲਾਂ ਦੋ ਦਿਨ ਬਾਅਦ ਆਪਾਂ ਨੂੰ ਪਛਤਾਣਾ ਪਵੇ। ਜੀ ਹੂੰ ਜੀ
ਮੈਂ ਈਵਨ ਕਿ ਤੇਜਵਿੰਦਰ ਸਿੰਘ ਜੀ ਉਹਨਾਂ ਤੋਂ ਪੁੱਛਿਆ।
ਹੂੰ
ਹਾਂ, ਉਹ ਗੱਲ ਆਈ ਕਿ ਜਿਹੜੀ ਵਿਸ਼ਵਕਰਮਾ ਜੀ ਦੀ ਮੋਨੋਪੋਲੀ ਸੀ ਇੱਕ ਡਿਸਕ ਬ੍ਰੇਕ ਦੀ, ਉਹ ਲੱਕੀ ਜੀ ਨੇ ਕਾਸਟ ਇਫੈਕਟਿਵ ਲੇਟੈਸਟ ਟੈਕਨੋਲੋਜੀ ਨਾਲ ਬਣਾਤੀ, ਕਿਉਂਕਿ this business never stops, it always continues.
ਜੀ ਜੀ ਹੂੰ ਹੂੰ ਹਾਂ
Entrepreneurs who use the new ways, new technology will replace entrepreneurs who do not.
ਬਿਲਕੁਲ, definitely definite
Lucky ਜੀ ਨੇ ਵਿਸ਼ਵਕਰਮਾ ਜੀ ਨੂੰ ਬਦਲਤਾ, ਉਹਨਾਂ ਨੇ ਇੱਕ ਪ੍ਰੋਡਕਟ ਨਵਾਂ ਲਿਆਂਦਾ ਜਿਹਦਾ ਕਿ ਵਿਸ਼ਵਕਰਮਾ ਜੀ ਨੂੰ ਪਰਸਨਲ ਰੰਜਿਸ਼ ਹੋਈ।
ਜੀ। ਓਕੇ।
ਤੇ ਅਸੀਂ ਕਿਹਾ ਵੀ ਆਪਾਂ ਲੱਕੀ ਜੀ ਨਾਲ ਬੈਠ ਕੇ ਮਾਫੀ ਮੰਗਵਾ ਦਿੰਦੇ ਇਸ ਗੱਲ ਲਈ ਕਿ ਭਾਈ ਜਦੋਂ ਅਸੀਂ ਇਕੱਠੇ ਹੋ ਕੇ ਗਏ ਤੇ ਵਿਸ਼ਵਕਰਮਾ ਜੀ ਦੀ, ਮੈਂ, ਭੋਗਲ ਸਾਹਿਬ, ਅਸੀਂ ਇਕੱਠੇ ਹੋਏ ਤੇ ਵਿਸ਼ਵਕਰਮਾ ਜੀ ਕਹਿੰਦੇ ਵੀ ਮੇਰਾ ਗਿਲਾ ਦੂਰ ਹੋ ਗਿਆ।
ਹੂੰ ਹੂੰ ਤੇ ਜਿਹੜਾ ਇੱਕ ਜੀ ਹੂੰ
ਪਰ ਉਸ ਤੋਂ ਬਾਅਦ ਦੁਬਾਰਾ ਮੈਨੂੰ ਫੋਨ ਆ ਗਿਆ ਕਿ ਨਹੀਂ, ਤੁਸੀਂ ਨਾਲ ਕਿਉਂ ਆਏ ਹੋ, ਲੱਕੀ ਜੀ ਨੂੰ ਇਕੱਲਿਆਂ ਨੂੰ ਭੇਜੋ।
ਹੂੰ ਹੂੰ ਜੀ।
ਲੱਕੀ ਜੀ ਨੂੰ ਇਕੱਲਿਆਂ ਨੂੰ ਭੇਜਤਾ। ਇੱਥੋਂ ਤੱਕ ਵੀ ਉਹਨਾਂ ਦੀ ਸੈਟੀਸਫੈਕਸ਼ਨ ਨਹੀਂ ਹੋਈ, ਪਰਿਵਾਰ ਤੱਕ ਚਲੇ ਗਏ।
ਹੂੰ ਹੂੰ
ਪਰ ਜਦੋਂ ਪਰਿਵਾਰ ਤੱਕ ਚਲੇ ਗਏ, ਫਿਰ ਅਸੀਂ ਸਖਤ ਕਦਮ ਲਿਆ ਕਿ ਸਾਈਕਲ ਇੰਡਸਟਰੀ ਦੇ ਭਲੇ ਲਈ ਅਸੀਂ ਵਿਸ਼ਵਕਰਮਾ ਜੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ।
ਹੂੰ ਪਰ ਉਹ ਤਾਂ ਵਿਸ਼ਵਕਰਮਾ ਜੀ ਤਾਂ ਸਰੇਆਮ ਕਹਿ ਰਹੇ ਕਿ ਮੈਂ ਤਾਂ ਜੈਮਕੋ ਜੀ ਨੂੰ ਜਿਹੜਾ ਉਹ ਬਣਾਉਣਾ ਸੀਗਾ ਆਬਜ਼ਰਵਰ, ਉਸ ਚੀਜ਼ ਨੂੰ ਲੈ ਕੇ ਮੇਰੀ ਤਾਂ ਹੋਈ ਹੈ ਕਿ ਸੋ ਤੁਹਾਡੇ ਹਿਸਾਬ ਨਾਲ ਜੈਮਕੋ ਜੀ ਵਰਗੇ ਇਨਸਾਨ ਦੀ ਵੀ ਜਿਹੜੀ ਇਹ ਹੈ ਉਹਨੂੰ ਜੀ
ਨਹੀਂ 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 ਉਹ ਤਾਂ ਉਹਨਾਂ ਨੂੰ ਹੁਣ ਕੋਈ ਬਹਾਨਾ ਤਾਂ ਚਾਹੀਦਾ ਨਾ। ਮੈਂ ਮੈਂ ਜਿਹੜੀ ਗੱਲ ਕਰਦਾ ਵਾ, ਉਹ ਵਿਸ਼ਵਕਰਮਾ ਜੀ ਜਦੋਂ ਜੈਮਕੋ ਜੀ ਨੂੰ ਬਣਾਤਾ ਨਾ ਪ੍ਰੈਜ਼ਾਈਡਿੰਗ ਅਫਸਰ, ਉਹ ਤਾਂ ਇੱਕ ਅਠਾਰਾਂ ਦੋਸਤਾਂ ਨੇ ਬੈਠ ਕੇ ਕਿਹਾ ਸੀ ਕਿ ਕੱਲ ਦੀ ਮੀਟਿੰਗ 'ਚ ਕਰਾਂਗੇ, ਡਿਸਾਈਡ ਤਾਂ ਸੱਤਰ ਲੋਕਾਂ ਨੇ ਕਰਨਾ ਸੀ।
ਜੀ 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 ਜੀ
ਤੇ ਉਹ ਵਿਸ਼ਵਕਰਮਾ ਜੀ ਦੀ ਇੱਕ ਰਾਜਨੀਤੀ ਸੀ ਕਿ ਕਿਵੇਂ ਪਾੜੋ ਤੇ ਰਾਜ ਕਰੋ ਦੀ ਨੀਤੀ ਕਰਨੀ ਹੈ, ਪਰ ਉਹਨਾਂ ਦੀ ਉਹ ਚੱਲੀ ਨਹੀਂ ਹੈਗੀ।
ਜੀ ਜੀ ਓਕੇ।
ਅਸਲ ਦੇ ਵਿੱਚ ਉਹਨਾਂ ਦਾ ਸੀ ਕਿ ਇੱਕ ਇੱਕ ਧੜੇ ਦੇ ਵਿਅਕਤੀ ਗੱਲ ਕਰ ਰਹੇ ਆ, ਵਿਸ਼ਵਕਰਮਾ ਜੀ ਨੂੰ ਕੱਲਿਆਂ ਨੂੰ ਮਤਲਬ ਉਸ ਚੀਜ਼ ਦੇ ਵਿੱਚ ਜਿਹੜੀ ਧੜੇ ਦੀ ਗੱਲ ਪਸੰਦ ਨਹੀਂ ਸੀ ਆਉਂਦੀ, ਕਿਉਂਕਿ ਉਹ ਆਪਣੇ ਆਪ ਨੂੰ ਵੱਖਰਾ ਸਮਝਦੇ ਸੀ।
ਜੀ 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 ਜੀ
ਉਹ ਰਹਿੰਦਾ ਰਹਿਣਾ ਧੜੇ 'ਚ ਹੀ ਚਾਹੁੰਦੇ ਸੀਗੇ, ਪਰ ਉਹ ਆਪਣੇ ਆਪ ਨੂੰ ਸੁਪਰਮੇਸੀ ਕਰਨ ਲਈ ਵੱਖਰਾ ਕਰਨਾ ਚਾਹੁੰਦੇ ਸੀਗੇ, ਜਿਹਦੇ ਕਰਕੇ ਅਸੀਂ ਅਲਵਿਦਾ ਕਹਿਤਾ।
ਬਿਲਕੁਲ ਠੀਕ ਹੈ ਜੀ।
ਅਸੀਂ ਕਿਹਾ ਕੋਈ ਗੱਲ ਨਹੀਂ।
Kular ਸਾਹਿਬ, ਚਲੋ ਇਹ ਤਾਂ ਹੋ ਗਏ ਵਿਸ਼ਵਕਰਮਾ ਜੀ, ਪਰ ਤੁਹਾਡੇ ਨਾਲ ਦੇ ਹੀ ਸੰਜੇ ਨਾਈਸ ਗਰੁੱਪ, ਉਹ ਵੀ ਤੁਹਾਡੇ ਵੱਲ ਸੀ। ਪਿਛਲੀ ਵਾਰੀ ਠਕਰਾਲ ਵੀ ਤੁਹਾਡੇ ਵੱਲ ਨਾਲ ਖੜੇ ਸੀਗੇ, ਪਰ ਇਸ ਵਾਰੀ ਮਤਲਬ ਇੱਕ ਚਲੋ ਬੰਦਾ ਤੁਸੀਂ ਦੱਸ ਕਸੂਰ ਕਿ ਤਿੰਨੋਂ ਹੀ ਉਹ ਸੀਗੇ।
ਹਾਂ, ਨਹੀਂ, ਇਹ ਵਿਸ਼ਵਕਰਮਾ ਜੀ ਇਹ ਤਿੰਨ ਬੰਦਿਆਂ ਦੀ ਹੀ ਗੱਲ ਕਰਦੇ ਸੀ, ਠੁਕਰਾਲ ਸਾਹਿਬ, ਨਾਈਸ।
ਅੱਛਾ ਅੱਛਾ, ਇਕੱਠੇ ਰਲ ਕੇ ਗੱਲ ਕਰਦੇ ਸੀ, ਇਕੱਠੇ ਰਲ ਕੇ ਗੱਲ ਕਰਦੇ।
ਜਦੋਂ ਵੀ ਇਹ ਪ੍ਰਪੋਜ਼ ਕਰਕੇ ਗੱਲ ਕਰਦੇ ਸੀ ਨਾ ਵਿਸ਼ਵਕਰਮਾ ਜੀ, ਇਹਨਾਂ ਦੇ ਠੁਕਰਾਲ ਸਾਹਿਬ ਦੇ ਤੇ ਨਾਈਸ, ਸੰਜੇ ਨਾਈਸ ਜੀ ਦੇ ਹੈੱਡ ਬਣੇ ਸੀ, ਤੇ ਉਹਨਾਂ ਕੋਲ ਤਿੰਨ ਮੈਂਬਰ ਸੀ, ਤਿੰਨੇ ਹੀ ਉਹ ਕਹਿੰਦੇ ਅਸੀਂ ਇਨਕਾਰਪੋਰੇਟ ਕਰਨੇ ਆ ਉਹਦੇ ਵਿੱਚ।
ਓਕੇ ਓਕੇ ਜੀ ਓਕੇ ਬਿਲਕੁਲ
ਤੇ ਅਸੀਂ ਕਿਹਾ ਆਪਾਂ ਬੈਠ ਕੇ ਸੀਨੀਅਰਸ ਜੋ ਫੈਸਲਾ ਕਰਨਗੇ, ਔਰ ਫੈਸਲਾ ਸਤਲੁਜ ਕਲੱਬ 'ਚ ਹੋ ਵੀ ਗਿਆ।
ਜੀ ਜੀ
ਲੇਕਿਨ ਪੰਦਰਾਂ ਮਿੰਟ ਬਾਅਦ ਫਿਰ ਵਿਸ਼ਵਕਰਮਾ ਜੀ ਦੇ ਜਿਹੜੇ ਧੜੇ ਨੇ, ਜਿਹੜਾ ਉਹਨਾਂ ਨੇ ਨਵਾਂ ਜੁਆਇਨ ਕੀਤਾ, ਉਹ ਤੋਂ ਫਿਰ ਬੈਕ ਆਊਟ ਕਰਦੇ।
ਹੂੰ ਜੀ ਬੈਕ ਆਊਟ ਕਰ ਲਿਆ ਜੀ। ਓਕੇ
ਅਗਰ ਵਿਸ਼ਵਕਰਮਾ ਜੀ ਮੇਰੀ ਵੀਡੀਓ ਨੂੰ ਦੇਖਣ ਤਾਂ ਉਹ ਗੱਲ ਸੱਚੇ ਦਿਲੋਂ ਕਹਿਣਗੇ ਕਿ ਬਿਲਕੁਲ ਇਹ ਸੱਚ ਗੱਲ ਆ।
ਜੀ। ਅੱਛਾ, ਮੈਨੂੰ ਇੱਕ ਗੱਲ ਹੋਰ ਦੱਸੋ, ਇਹ ਸਡਨਲੀ ਇਹੋ ਜਿਹੇ ਹਾਲਾਤ ਕਿਉਂ? ਕਿ ਹੁਣ ਤੁਸੀਂ ਖੁਦ ਦੱਸਿਆ ਸੀ ਅੱਜ ਅਸੀਂ ਸਾਡੇ ਨਜ਼ਰਾਂ ਦੇ ਅੱਗੇ ਹੀ ਅਸੀਂ ਤੁਹਾਨੂੰ U C P M A ਦੀ ਪ੍ਰਧਾਨਗੀ ਕਰਦੇ ਵੀ ਦੇਖਿਆ, ਅਸੀਂ ਤੁਹਾਨੂੰ ਅੱਜ ਫਿੱਕੋ ਦੀ ਪ੍ਰਧਾਨਗੀ ਕਰਦੇ ਵੀ ਦੇਖਦੇ ਹਾਂ। ਕੀ ਰੀਜ਼ਨ ਹੈ ਕਿ ਅੱਜ ਫਿੱਕੋ ਬਹੁਤ ਅੱਗੇ ਲੰਘ ਗਈ ਲਕੀਰ ਖਿੱਚ ਕੇ ਤੇ U C P M A ਸਿਰਫ ਝਗੜਿਆਂ ਦੀ ਐਸੋਸੀਏਸ਼ਨ ਬਣ ਕੇ ਰਹਿ ਗਈ?
ਬਸ ਇੱਕੋ ਹੀ ਆ, ਟੀਮ ਵਰਕ।
ਜੀ।
ਫਿੱਕੋ U C P M A ਦੇ ਵਿੱਚ ਤਾਂ ਸਿਰਫ ਅੱਠ ਆਫਿਸ ਬੇਅਰਰ ਨੇ ਤੇ ਫਿੱਕੋ ਦੇ ਵਿੱਚ ਛੱਤੀ ਆਫਿਸ ਬੇਅਰਰ ਨੇ।
ਜੀ। ਜੀ।
ਮੈਨੂੰ ਤੁਸੀਂ ਇਹ ਦੱਸੋ, ਛੱਤੀ ਆਫਿਸ ਬੇਅਰਰ ਨੂੰ ਚਲਾਉਣਾ ਸੌਖਾ ਕਿ ਅੱਠ ਨੂੰ ਚਲਾਉਣਾ ਸੌਖਾ? ਤੇ ਜਿਹੜੇ ਦਲਜੀਤ ਸਿੰਘ ਸੀਗੇ, ਜਿੰਨੀ ਵਾਰ ਬਣੇ ਆ, ਸਵਾਏ ਲੜਾਈ ਤੋਂ ਕੁਝ ਨਹੀਂ ਕੀਤਾ।
ਹੂੰ ਜੀ।
ਟੈਕਨੋਲੋਜੀ ਦੀ ਅੱਜ ਉਹ ਗੱਲ ਕਰਦੇ, ਮੈਂ ਟੈਕਨੋਲੋਜੀ ਲਿਆਉਂ।
ਹੂੰ
ਚਾਰ ਸਾਲ ਤੁਸੀਂ ਜਦੋਂ ਪ੍ਰਧਾਨ ਰਹੇ ਤੇ ਟੈਕਨੋਲੋਜੀ ਕਿੱਥੇ ਸੀ?
ਹੂੰ
ਉਦੋਂ ਤੁਹਾਡਾ ਧਿਆਨ ਹਟ ਕੇ ਕੋਰੀਅਰ ਵੱਲ ਲੱਗ ਗਿਆ, ਠੀਕ ਹੈ?
ਹੂੰ ਹੂੰ
ਉਦੋਂ ਤੁਹਾਡਾ ਧਿਆਨ ਕੇਨੀਆ ਵੱਲ ਲੱਗ ਗਿਆ।
ਹੂੰ
ਉਹ ਚੀਜ਼ਾਂ ਨੂੰ ਛੱਡ ਕੇ ਐਸੋਸੀਏਸ਼ਨ ਦੇ ਆਫਿਸ ਬੇਅਰਰ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਸੀ।
ਪਰ ਸਰ, ਇੱਕ ਗੱਲ ਕਰੀਏ, ਜੋ ਮੈਂਬਰ ਪੁੱਛਣਾ ਚਾਹੁੰਦੇ ਹੈ ਕਿ ਇੰਡਸਟਰੀ ਦੀ ਤਰੱਕੀ ਤਾਂ ਕਿਤੇ ਵੀ ਨਹੀਂ ਹੋਈ, ਨਾ U C P M A 'ਚ ਨਾ ਫਿੱਕੋ 'ਚ। ਕੁੱਲ ਮਿਲਾ ਕੇ ਉਹ ਆਰੋਪ ਲਗਾਉਂਦੇ ਕਿ ਇਹ ਟੂਰਾਂ ਦੀ ਕੰਪਨੀ ਬਣ ਕੇ ਰਹਿ ਗਈ ਹੈ, ਟੂਰ ਟਰੈਵਲ ਹੀ ਲੈ ਕੇ ਜਾਂਦੇ ਆ, ਚਾਹੇ ਫਿੱਕੋ ਹੈ ਚਾਹੇ U C P M A.
ਮੈਂ ਗੱਲ ਕਰਦਾ, ਹਾਂ, ਮੈਂ ਇਹ ਗੱਲ ਕਰਦਾ, ਉਸ ਦੋਸਤ ਨੂੰ ਉਹ ਵੀ ਸੋਚ ਲਵੇ, ਸਾਡੇ ਨਾਲ ਟੂਰ ਤੇ ਗਿਆ, ਠੀਕ ਹੈ?
ਜੀ। ਹੂੰ
ਅਸੀਂ ਐਗਜ਼ੀਬਿਸ਼ਨ ਤੇ ਗਏ ਤੇ ਉਹ ਦੋਸਤ ਚਾਰ ਦਿਨ ਹੋਟਲ 'ਚ ਹੀ ਰਿਹਾ, ਉਹ ਸਮਝ ਗਿਆ ਦੋਸਤ।
ਹੂੰ ਜੀ।
ਤੇ ਜਦੋਂ ਗੌਰਮੈਂਟ ਨੇ ਸਬਸਿਡੀ ਦੇਣੀ ਸੀ ਤਾਂ ਜਿੰਨੀ ਦੇਰ ਤੱਕ ਤੁਸੀਂ ਐਗਜ਼ੀਬਿਸ਼ਨ ਨਾ ਅਟੈਂਡ ਕਰੋ ਤਾਂ ਉਨੀ ਦੇਰ ਤੁਹਾਨੂੰ ਸਬਸਿਡੀ ਨਹੀਂ ਸੀ ਮਿਲਦੀ।
ਹੂੰ ਹੂੰ ਜੀ। ਬਿਲਕੁਲ।
ਤੇ ਜਦੋਂ ਅਸੀਂ ਦੇਖਿਆ ਕਿ ਸਾਡੇ ਅਠਾਹਠ ਦੋਸਤਾਂ ਦੇ ਵਿੱਚੋਂ ਸਬਸਿਡੀ ਸਤਾਹਠ ਦੀ ਮਿਲ ਰਹੀ, ਇੱਕ ਦੋਸਤ ਦੀ ਕਿਉਂ ਨਹੀਂ ਮਿਲ ਰਹੀ, ਤਾਂ ਉਹ ਦੱਸਿਆ ਕਿ ਜਿਹੜਾ ਬਾਰਕੋਡ ਦਾ ਸਾਨੂੰ I card ਮਿਲਿਆ ਸੀ, ਉਹਨੇ ਜਾ ਕੇ ਉੱਥੇ ਸਕੈਨ ਹੀ ਨਹੀਂ ਕੀਤਾ, ਤੇ ਅਸਲ ਦੇ ਵਿੱਚ ਉਹ ਦੋਸਤ ਗਿਆ ਵੀ ਨਹੀਂ ਸੀਗਾ ਉਸ ਐਗਜ਼ੀਬਿਸ਼ਨ 'ਚ।
ਹੂੰ ਜੀ। ਓਕੇ। ਠੀਕ ਹੈ।
ਸੋ ਜੇ ਤੁਸੀਂ ਜਾਓਗੇ ਨਹੀਂ, ਘਰ ਬੈਠੇ ਕਿਸੇ ਨੇ ਕੁਝ ਨਹੀਂ ਦੇਣਾ ਤੁਹਾਨੂੰ, You have to work.
ਬਿਲਕੁਲ ਠੀਕ ਹੈ। ਜੀ।
ਜਿਹੜੇ ਮੈਂ ਗੱਲ ਕਰਦਾ ਟੂਰਾਂ ਦੀ ਕੰਪਨੀ, ਚਾਵਲਾ ਜੀ ਦੇ ਚਾਰ ਸਾਲ ਦੇ ਪੀਰੀਅਡ ਦੇ ਵਿੱਚ ਚਾਰ ਟੂਰ ਜਾਣੇ ਚਾਹੀਦੇ ਸੀ, ਜਰਮਨ, ਚਾਰ ਤਾਇਵਾਨ, ਚਾਰ ਵੀਅਤਨਾਮ ਤੇ ਚਾਰ ਚਾਈਨਾ, ਸੋਲਾਂ, ਇੱਕ ਵੀ ਨਹੀਂ ਗਿਆ।
ਹੂੰ ਹੂੰ ਜੀ।
ਕਿਹੜੀ ਟੈਕਨੋਲੋਜੀ ਦੀ ਗੱਲ ਕਰਦੇ?
ਉਹ ਕਹਿੰਦੇ ਆਰੋਪ ਲਗਾ ਰਹੇ ਕਿ ਜੀ ਤੁਸੀਂ ਟੂਰ ਲੈ ਕੇ ਜਾਂਦੇ ਹੋ, ਬੇਸਿਕਲੀ ਟੈਕਨੋਲੋਜੀ ਦਾ ਕੀ ਲੈ ਕੇ ਆਣਾ, ਉੱਥੇ ਜਾ ਕੇ ਇੰਪੋਰਟ ਕਰਕੇ ਆ ਜਾਂਦੇ। ਇੰਡੀਅਨ ਸਾਈਕਲ ਅੱਜ ਕਾਲੇ ਤੇ ਹੀ ਰਹਿ ਗਿਆ ਕਿ।
ਹੂੰ
ਔਰ ਗੱਲਬਾਤ ਕਰੀਏ ਤਾਂ ਅੱਜ ਹਾਲਾਤ ਇਦਾਂ ਦੇ ਹੋ ਗਏ।
ਇਸ ਵਾਰ ਇਸ ਵਾਰ ਮੈਂ ਇਸ ਗੱਲ ਲਈ ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤੀ ਗੱਲ ਕਰਦਾ। ਵਿਸ਼ਵਕਰਮਾ ਜੀ ਜਿਹੜੇ ਟੈਕਨੋਲੋਜੀ ਦੀ ਗੱਲ ਕਰਦੇ ਆ, ਧੜਾ ਧੜ ਇੰਪੋਰਟ ਕਰ ਰਹੇ ਆ।
ਹੂੰ ਜੀ।
ਕਿਹੜੇ ਕਿਹੜੇ ਗੱਲ ਨਾਲੇ ਕਹਿ ਰਹੇ ਆ ਕਿ ਮੈਂ ਮੈਂ ਕਹਿ ਰਿਹਾ ਕਿ ਮੈਂ ਇੱਕ ਰੁਪਈਏ ਦੀ ਵੀ ਇੰਪੋਰਟ ਨਹੀਂ ਕਰਦਾ, ਨਾ ਹੀ ਸਾਡਾ Kular ਗਰੁੱਪ ਇੱਕ ਰੁਪਈਏ ਦੀ ਇੰਪੋਰਟ ਕਰਦਾ ਵਾ, ਠੀਕ ਹੈ?
ਸਰ, ਅੱਜ ਹਾਲਾਤ ਇਦਾਂ ਦੇ ਹੋ ਗਏ ਆਰੋਪ ਮੈਂਬਰ। ਜੀ ਜੀ ਜੀ। ਇੱਕ Kular ਸਾਹਿਬ, ਇਹ ਵੀ ਆਰੋਪ ਲੱਗ ਰਿਹਾ ਕਿ ਅੱਜ ਹਾਲਾਤ ਇਹ ਹੈ ਕਿ ਇਹਨਾਂ ਦਾ ਮੇਨ ਮੁੱਖ ਵਿਜ਼ਨ ਹੋਣਾ ਚਾਹੀਦਾ ਹੈ ਇੰਡਸਟਰੀ ਦੀ ਤਰੱਕੀ, ਮੁੱਖ ਵਿਜ਼ਨ ਨੂੰ ਛੱਡ ਕੇ ਹਾਲਾਤ ਇਦਾਂ ਦੇ ਕਰ ਦਿੱਤੇ ਗਏ ਨੇ ਜਾਂ ਹੋ ਗਏ ਨੇ।
ਹੂੰ ਹੂੰ
ਕਿੱਦਾਂ, ਕਿਹਦੀ ਗਲਤੀ ਹੈ? ਆਫਟਰ ਆਲ ਗਲਤੀ ਸਭ ਦੀ ਹੁੰਦੀ ਹੈ ਕਿ ਕਿਤੇ ਨਾ ਕਿਤੇ ਅਸੀਂ ਵੀ ਘੱਟ ਨਹੀਂ ਹੈ ਕਿ ਅੱਜ ਸਾਈਕਲ ਇੰਡਸਟਰੀ ਦੇ ਹਾਲਾਤ ਇਹ ਹੈ ਕਿ ਅਸੀਂ ਸਿਰਫ ਕਾਲਾ ਸਾਈਕਲ ਬਣਾਉਣ ਜੋਗੇ ਰਹਿ ਗਏ ਹਾਂ। ਸਾਡੇ ਇੱਥੇ ਜੇ ਕਿਸੇ ਨੇ ਇੱਕ ਅੱਧੇ ਨੇ ਕੋਈ ਹਾਈ ਐਂਡ ਪਾਰਟ ਬਣਾਇਆ ਤਾਂ ਉਹ ਐਨ ਪੀ ਏ ਹੋ ਗਿਆ, ਉਹ ਤਰੱਕੀ ਨਹੀਂ ਕਰ ਪਾਇਆ, ਉਹਨੂੰ ਹੈਂਡ ਹੋਲਡਿੰਗ ਨਹੀਂ ਮਿਲੀ ਕਿਤੋਂ। ਔਰ ਕੁਝ U C P M A ਜਾਂ ਫਿੱਕੋ ਤੇ ਸਿੱਧੇ ਆਰੋਪ ਲੱਗ ਰਹੇ ਕਿ ਉਹ ਵੱਡੇ ਘਰਾਣਿਆਂ ਦੇ ਪਿੱਠੂ ਬਣ ਕੇ ਰਹਿ ਗਏ ਹੈ। ਉਹ ਅੱਜ ਹਾਲਾਤ ਕੀ ਹੈ? ਜੇ ਸਾਈਕਲ ਐਗਜ਼ੀਬਿਸ਼ਨਸ ਲੱਗਦੀਆਂ ਸੀ, ਸਾਈਕਲ ਐਗਜ਼ੀਬਿਸ਼ਨ 'ਚ ਵੀ ਪਾਰਟਿਸਪੇਸ਼ਨ ਖਤਮ ਹੋ ਗਈ। ਅੱਜ ਜੇ ਤੁਹਾਡੀ ਸੀ ਫੋਰ ਸੀ ਉਹ ਬੰਦ ਹੋ ਗਈ, ਜੇ ਰਾਈਡ ਏਸ਼ੀਆ ਸੀ ਤੇ ਉਹਦੇ ਵਿੱਚ ਅੱਸੀ ਪਰਸੈਂਟ ਈਵੀਜ਼ ਆ ਗਏ, ਸਾਈਕਲ ਦਾ ਤਾਂ ਸਿਰਫ ਨਾਮ ਹੀ ਰਹਿ ਗਿਆ। ਕੁਝ ਇਦਾਂ ਦੇ ਹਾਲਾਤ ਕਿਉਂ ਹੋਏ? ਕਿਉਂਕਿ ਜਿਹੜੇ ਗਰੁੱਪ ਖੁਦ ਸਾਈਕਲ ਲਈ ਪਛਾਣੇ ਜਾਂਦੇ ਸੀ, ਭੋਗਲ, Kular, ਵਿਸ਼ਵਕਰਮਾ ਤੇ ਹੋਰ ਜਿਹੜੇ ਇਹੋ ਜਿਹੇ ਪਾਇਨੀਅਰ ਗਰੁੱਪਸ ਸੀਗੇ, ਅੱਜ ਉਹ ਗਰੁੱਪਸ ਆਪਣਾ ਵਿਜ਼ਨ ਹੀ, ਈਵਨ ਜੇ Kular ਦੀ ਵੀ ਕਰੀਏ ਤਾਂ ਪਿਛਲੇ ਕੁਝ ਸਾਲਾਂ ਦੀ ਉਹ ਕਹਿੰਦੇ ਜੀ ਜਿਹੜੀ ਹੈਗੀ ਹੈ ਡਾਈਵਰਸਿਫਿਕੇਸ਼ਨ ਸਾਈਕਲ ਇੰਡਸਟਰੀ 'ਚ ਨਾ ਰਹਿ ਕੇ ਐਗਰੀਕਲਚਰ 'ਚ ਜਾਂ ਹੋਰ ਪਾਸੇ ਹੋ ਗਈ ਹੈ। ਇਹੋ ਜਿਹੇ ਕਿਉਂ ਹਾਲਾਤ ਹੋਏ?
ਮੈਂ ਮੈਂ ਇਹ ਗੱਲ ਕਰਦਾ, ਜਿਹੜੀ ਗੱਲ ਕਹਿ ਰਹੇ ਹਾਂ, ਹਾਂ ਐਗਰੀਕਲਚਰ ਔਰ ਆਟੋ 'ਚ ਗਏ ਆ।
ਜੀ ਜੀ ਜੀ
ਜਦੋਂ ਨਵੇਂ ਬੱਚੇ ਆਉਂਦੇ ਆ ਤਾਂ ਉਹ ਨਵੀਆਂ ਚੀਜ਼ਾਂ ਇਨੋਵੇਟ ਕਰਦੇ ਆ। ਅਸੀਂ ਐਗਰੀਕਲਚਰ ਲਾਈਨ 'ਚ ਗਏ ਆ, ਅਸੀਂ ਟਰੈਕਟਰ ਪਾਰਟਸ ਦੇ ਵਿੱਚ ਡਿਵਰਸੀਫਿਕੇਸ਼ਨ ਕੀਤਾ, ਪਰ ਅਸੀਂ ਬਾਈਸਾਈਕਲ ਪਾਰਟਸ ਦੇ ਵਿੱਚ ਵੀ ਨਵਾਂ ਯੂਨਿਟ ਲਾਇਆ ਵਾ ਜਿਹੜਾ, ਉਹ ਕੋਈ ਅਸੀਂ ਉਹ ਤੋਂ ਪਿੱਛੇ ਨਹੀਂ ਹਟੇ ਹੈਗੇ, ਨਾ ਹੀ ਹਟ ਰਹੇ, ਕਿਉਂਕਿ ਉਹ ਸਾਡਾ ਪਿਤਾ ਪੁਰਖੀ ਕਿੱਤਾ ਵਾ ਬਾਈਸਾਈਕਲ ਇੰਡਸਟਰੀ, ਤੇ ਅਸੀਂ ਉਹਨੂੰ ਹਮੇਸ਼ਾ ਹੀ ਪ੍ਰਾਇਓਰਟੀ ਦਿੱਤੀ ਆ।
ਜੀ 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 ਜੀ। ਪਰ ਸਾਈਕਲ ਇੰਡਸਟਰੀ 'ਚ ਕਿਉਂ ਨਹੀਂ, ਜਿਵੇਂ ਤੁਸੀਂ ਖੁਦ ਕਿਹਾ?
ਉਹਦੇ 'ਚ ਸਭ ਤੋਂ ਵੱਡਾ ਕਾਰਨ ਆ, ਜਿੰਨੀ ਦੇਰ ਤੱਕ ਸਾਡੇ ਦੇਸ਼ ਦੇ ਵਿੱਚ ਹਾਈ ਐਂਡ ਰਾਅ ਮਟੀਰੀਅਲ ਨਹੀਂ ਮਿਲੇਗਾ, ਉਨੀ ਦੇਰ ਤੱਕ ਨਵੇਂ ਪ੍ਰੋਡਕਟ, ਹਾਈ ਐਂਡ ਪ੍ਰੋਡਕਟ ਨਹੀਂ ਬਣ ਸਕਣਗੇ।
ਜੀ ਹੂੰ ਜੀ
ਅੱਜ ਅਗਰ ਅਸੀਂ ਅਲਾਈ ਸਟੀਲ ਲੈਣਾ ਤਾਂ ਜਿੰਦਲ ਸਟੀਲ ਕਹਿੰਦਾ ਘੱਟੋ ਘੱਟ ਵੀਹ ਟਨ ਦਾ ਆਰਡਰ ਦਿੱਤਾ ਜਾਵੇ।
ਹੂੰ
ਇੱਕ ਸਮਾਲ ਸਕੇਲ ਵਾਸਤੇ ਵੀਹ ਟਨ ਮਾਲ ਲੈ ਕੇ, ਠੀਕ ਹੈ, ਪੰਜਾਹ ਲੱਖ ਰੁਪਏ ਦਾ ਮਾਲ ਲੈ ਕੇ ਅਸੀਂ ਕਿਵੇਂ ਕਰ ਸਕਦੇ ਹਾਂ?
ਜੀ ਜੀ ਹੂੰ ਹੂੰ
ਇੱਕ ਸਮਾਲ ਸਕੇਲ ਵਾਸਤੇ ਬੜਾ ਡਿਫੀਕਲਟ ਆ।
ਜੀ
ਇਹ ਤਾਂ ਸਰਕਾਰ ਨੂੰ ਚਾਹੀਦਾ, ਐਨ ਐਸ I C ਨੂੰ ਚਾਹੀਦਾ ਕਿ ਰਾਅ ਮਟੀਰੀਅਲ ਇੱਥੇ ਉਪਲਬਧ ਕਰੇ, ਫਿਰ ਪ੍ਰੋਡਕਟ ਬਣਨਗੇ।
ਜੀ
ਅੱਜ ਜਿਹੜਾ ਸਾਈਕਲ ਦਾ ਰਿਮ ਆ, ਅਲਾਈ ਸਟੀਲ, ਅਲਾਈ ਸਟੀਲ ਇੱਥੇ ਲੁਧਿਆਣੇ ਬਣਨ ਲੱਗ ਗਿਆ, ਠੀਕ ਹੈ, ਉਹ ਜਿਹੜਾ ਬਣਨ ਲੱਗ ਗਿਆ, ਐਕਸਟਰੂਡਰ ਲੱਗ ਗਿਆ, ਤੇ ਅੱਜ ਰਿਮ ਵੀ ਬਣਨ ਲੱਗ ਗਿਆ, ਤੇ ਕੱਲ ਨੂੰ ਕਾਰਬਨ
ਹੂੰ ਜੀ। ਪਰ ਇਹ ਵੀ ਤਾਂ ਸੱਚਾਈ ਹੈ Kular ਸਾਹਿਬ ਕਿ ਅੱਜ ਸਾਈਕਲ ਇੰਡਸਟਰੀ ਦੀ ਪੂਰੇ ਦੀ ਗੱਲ ਕਰੀਏ ਤਾਂ ਅੱਸੀ ਪਰਸੈਂਟ ਸੇਲ ਸਿਰਫ ਸਾਈਕਲ ਟੈਂਡਰਾਂ ਤੇ ਰਹਿ ਗਈ ਹੈ। ਅੱਸੀ ਦੀ ਵੀ ਸ਼ਾਇਦ ਜ਼ਿਆਦਾ ਹੋ ਗਈ ਹੋਵੇ, ਲੇਟੈਸਟ ਆਂਕੜੇ ਅਸੀਂ ਚੈੱਕ ਨਹੀਂ ਕੀਤੇ।
ਨਹੀਂ ਨਹੀਂ ਅੱਸੀ ਨਹੀਂ, ਇਸ ਵੇਲੇ ਤਕਰੀਬਨ ਪੈਂਹਠ ਪਰਸੈਂਟ ਟੈਂਡਰ ਆ, ਪੈਂਤੀ ਪਰਸੈਂਟ ਨਹੀਂ।
ਇਹ ਸਾਡੇ ਲਈ ਗਰਵ ਦੀ ਗੱਲ ਹੈ ਜਾਂ ਸ਼ੇਮਫੁਲ ਗੱਲ ਹੈ?
ਦੇਖੋ, ਸਰਕਾਰ ਦਾ ਬਹੁਤ ਵਧੀਆ ਇਨੀਸ਼ੀਏਟਿਵ ਆ ਕਿ ਅੱਠਵੀਂ ਕਲਾਸ ਦੀਆਂ ਬੱਚੀਆਂ ਨੂੰ, ਅੱਜ ਸੰਦੀਪ ਜੀ ਬੱਤੀ ਕਰੋੜ ਲੋਕ ਉਹ ਨੇ ਜਿਹੜੇ ਅੱਜ ਵੀ ਪੈਦਲ ਜਾਂਦੇ ਨੇ ਕੰਮ ਤੇ, ਅਗਰ ਉਹਨਾਂ ਨੂੰ ਸਾਈਕਲ ਮਿਲ ਜੇਗਾ।
ਜੀ ਜੀ ਹੂੰ ਜੀ ਹੂੰ
ਸਾਈਕਲ ਵਾਸਤੇ ਸਭ ਤੋਂ ਜ਼ਰੂਰੀ ਚੀਜ਼ ਆ ਮਾਈਕਰੋ ਫਾਈਨਾਂਸ।
ਪਰ ਉਹ ਸਾਈਕਲ ਦੀ ਕੁਆਲਿਟੀ।
ਅਗਰ ਮੇਰੀ, ਇੱਕ ਮਿੰਟ ਮੈਂ ਤੁਹਾਨੂੰ ਇੰਟਰਰਪਟ ਕਰ ਰਿਹਾ, ਅਗਰ ਮੇਰੀ ਜੇਬ 'ਚ ਦੋ ਹਜ਼ਾਰ ਰੁਪਇਆ ਤਾਂ ਮੈਨੂੰ ਮੋਟਰਸਾਈਕਲ ਮਿਲ ਜਾਂਦਾ, ਪਰ ਮੈਨੂੰ ਸਾਈਕਲ ਨਹੀਂ ਮਿਲਦਾ।
ਜੀ।
ਇਸ ਕਰਕੇ ਉਹ ਮੋਟਰਸਾਈਕਲ ਲੈ ਆਉਂਦੇ ਆ। ਸਰਕਾਰ ਨੂੰ
ਤੇ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਟੀਆਈ, ਸਰ ਤੁਹਾਡੇ ਕਹਿਣ ਦਾ ਮਤਲਬ ਟੀਆਈ ਵਰਗੀ ਕੰਪਨੀਆਂ ਹੋ ਗਈਆਂ, ਹੋਰ ਇੱਕ ਦੋ ਕੰਪਨੀਆਂ ਹੋ ਗਈਆਂ ਜਿਹੜੇ ਟੈਂਡਰਾਂ 'ਚੋਂ ਬੈਕ ਆਊਟ ਕਰ ਗਏ ਕਿ ਅਸੀਂ ਟੈਂਡਰ 'ਚ ਨਹੀਂ ਜਾਣਾ, ਕੀ ਉਹ ਉਹਨਾਂ ਦੀ ਸੋਚ ਗਲਤ ਹੈ?
ਮਾਈਕਰੋ ਫਾਈਨਾਂਸ ਨਹੀਂ, ਉਹਨਾਂ ਦੀ ਸੋਚ ਗਲਤ ਨਹੀਂ, ਪਰ ਟੈਂਡਰਾਂ ਤੋਂ ਬਗੈਰ ਵੀ ਗੁਜ਼ਾਰਾ ਨਹੀਂ ਹੈਗਾ। ਵਰਲਡ ਓਵਰ ਮੈਂ ਗੱਲ ਕਰਦਾ, ਅੱਜ ਅਫਰੀਕਾ ਦੇ ਵਿੱਚ ਵੀ ਟੈਂਡਰ ਪਰਸੋਂ ਨਿਕਲਿਆ।
ਜੀ ਜੀ ਸਰ ਆਪਾਂ ਸਰ ਅਸੀਂ ਅਮਰੀਕਾ, ਜਾਪਾਨ, ਯੂਰਪ ਦੀ ਗੱਲ ਕਰੀਏ ਤਾਂ ਮੈਂ ਸਮਝਦਾ, ਮੈਂ ਪਹਿਲੀ ਵਾਰੀ ਦੇਖਿਆ ਕਿ ਅਸੀਂ ਉਹ ਬੱਚੇ ਨੂੰ ਦੇਖ ਕੇ, ਮੈਨੂੰ ਇਹ ਬਚਪਨ 'ਚ ਮੇਰੇ ਗੁਰੂਆਂ ਨੇ ਜਾਂ ਮੇਰੇ ਟੀਚਰਾਂ ਨੇ ਪੜ੍ਹਾਇਆ ਸੀ ਕਿ ਫਸਟ ਜਿਹੜਾ ਬੱਚਾ ਆ ਰਿਹਾ ਉਹਨੂੰ ਦੇਖ ਕੇ ਫਸਟ ਆਣਾ, ਜਿਹੜਾ ਫੇਲ ਹੋ ਰਿਹਾ ਉਹਨੂੰ ਦੇਖ ਕੇ ਫੇਲ ਨਹੀਂ ਹੋਣਾ।
ਨਹੀਂ। ਨਹੀਂ ਨਹੀਂ ਸਰ, ਮੈਂ ਦੇਖਣਾ world over Tanzania, Uganda, Rwanda, Burundi, ਇੱਥੇ ਵੀ ਸਾਈਕਲ ਮਾਰ ਕਾਲੇ ਸਾਈਕਲ ਦੀ ਬਹੁਤ ਡਿਮਾਂਡ ਆ।
ਜੀ ਜੀ
ਸਾਡੇ ਬਹੁਤ ਦੋਸਤ, ਤੁਸੀਂ ਫਿੱਕੋ ਦੀ ਗੱਲ ਕਰਦੇ, ਮੈਂ ਤੁਹਾਨੂੰ ਦੱਸਣਾ ਸੀ ਫਿੱਕੋ ਦੇ ਪੰਤਾਲੀ ਐਂਟਰਪ੍ਰੈਨਿਓਰਸ ਜਿਨ੍ਹਾਂ ਨੂੰ how to do business with European countries, ਕਿਵੇਂ ਕੰਮ ਕਰਨਾ, ਜਿੱਥੇ ਪੱਚੀ ਲੱਖ ਰੁਪਈਆ ਖਰਚਾ ਆਉਂਦਾ ਫ੍ਰੀ ਆਫ ਕਾਸਟ।
ਸਰ, ਮੈਂ ਤਾਂ ਕਹਿ ਰਿਹਾ ਜੀ। ਜੀ ਹੂੰ
ਸਾਡੇ ਅਸ਼ਪ੍ਰੀਤ ਸਾਨੀ ਜੀ ਜਿਹੜੇ ਆਰਗੇਨਾਈਜ਼ਿੰਗ ਸੈਕਟਰੀ ਆ, ਉਹਨਾਂ ਨੇ ਲੀਡ ਕੀਤਾ, ਮਨਜਿੰਦਰ ਜੀ ਤੱਕ, ਅਸ਼ਪ੍ਰੀਤ ਸਾਨੀ ਤੱਕ ਜਾ ਕੇ ਆਏ ਨੇ।
ਜੀ ਜੀ
ਇਹ ਇੱਕ ਐਸੋਸੀਏਸ਼ਨ ਦਾ ਵਰਕ ਹੁੰਦਾ ਵਾ
ਨਹੀਂ, ਮੈਂ ਉਹੀ ਤਾਂ ਪੁੱਛਣਾ ਚਾਹ ਰਿਹਾ ਸਰ ਕਿ ਅੱਜ ਅਸੀਂ ਯੂਰਪ, ਚਾਈਨਾ, ਅਮਰੀਕਾ ਇਹਨਾਂ ਨਾਲ ਕੰਪੀਟ ਕਰਨ ਦੀ ਬਜਾਏ ਆਪਣਾ ਕੰਪੀਟੀਸ਼ਨ ਦਾ ਜਿਹੜਾ ਵਿਜ਼ਨ ਘਟਾ ਕੇ ਅਸੀਂ ਆ ਤੰਜ਼ਾਨੀਆ, ਆ ਜਿਹੜੇ ਸ਼੍ਰੀਲੰਕਾ, ਬੰਗਲਾਦੇਸ਼, ਇਹ ਅਫਰੀਕਾ, ਇਹਨਾਂ ਨਾਲ ਕਿਉਂ ਕਰ ਲਿਆ?
ਸਰ। ਇਹਨਾਂ ਨਾਲ ਕਰ ਨਹੀਂ ਰਿਹਾ, ਇੱਥੇ ਵੀ ਬਹੁਤ ਵੱਡੀ ਮੰਡੀ ਆ।
ਜੀ
ਜੇ ਅਸੀਂ ਨਹੀਂ ਜਾਵਾਂਗੇ ਤਾਂ ਚਾਈਨਾ ਚਲਿਆ ਜਾਏਗਾ, ਚਾਈਨਾ ਨਹੀਂ ਜਾਏਗਾ ਵੀਅਤਨਾਮ ਚਲੇ ਜਾਏਗਾ।
ਨਹੀਂ ਜਾਓ ਸਰ, ਮੈਂ ਕਹਿੰਦਾ ਜਾਓ ਜੀ
ਪਰ ਜੇ ਸਾਨੂੰ ਦੋ ਪੈਸੇ ਇੱਥੋਂ ਨਾਲੋਂ ਉੱਥੇ ਵੱਧ ਬਚਦੇ ਆ ਤਾਂ ਸੰਦੀਪ ਜੀ ਕੌਣ ਨਹੀਂ ਜਾਏਗਾ? ਹਰ ਕੋਈ ਜਾਏਗਾ।
ਸਰ, ਮੈਂ ਕਹਿੰਦਾ ਹੰਡਰਡ ਪਰਸੈਂਟ ਜਾਓ, ਪਰ ਤੁਸੀਂ ਲੋਕਾਂ ਨੇ ਮੈਨੂੰ ਤਾਂ ਸਮਝਾਇਆ ਕਿ ਆਪਣੀ ਜਿਹੜੀ ਸੇਲ, ਮੈਂ ਬਿਜ਼ਨਸਮੈਨ ਨਹੀਂ ਹੈ, ਪਰ ਤੁਸੀਂ ਲੋਕੀ ਬਿਜ਼ਨਸਮੈਨ ਹੋ ਕਿ ਇਹਦੇ ਵਿੱਚੋਂ
ਅਸੀਂ ਤਾਂ ਇੱਕੋ ਹੀ ਗੱਲ ਕਹਿੰਦੇ ਆ ਕਿ ਤਾਇਵਾਨ, ਚਾਈਨਾ ਤੋਂ ਮਸ਼ੀਨਰੀ ਇੰਪੋਰਟ ਕਰੋ ਤੇ ਉਹਨਾਂ ਨੂੰ ਪ੍ਰੋਡਕਟ ਐਕਸਪੋਰਟ ਕਰੋ, ਪਰ ਉਲਟ ਕਰ ਰਹੇ ਆ ਵਿਸ਼ਵਕਰਮਾ ਜੀ, ਉੱਥੋਂ ਪਾਰਟਸ ਕਰ ਰਹੇ ਆ ਇੰਪੋਰਟ ਤੇ ਸੰਜੇ ਨਾਈਸ ਜੀ ਵਰਗੇ ਇੱਥੋਂ ਮਸ਼ੀਨਰੀ ਸਾਈਕਲ ਤੇ ਸਾਈਕਲ ਪਾਰਟਸ ਬਣਾਉਣ ਵਾਲੀ ਉੱਥੇ ਕਰ ਰਹੇ ਆ ਐਕਸਪੋਰਟ।
ਜੀ ਬਿਲਕੁਲ ਠੀਕ ਹੈ। ਹੂੰ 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 ਜੀ ਸਰ, ਸੰਜੇ ਨਾਈਸ ਜੀ ਹੋਰੀ ਕਹਿੰਦੇ ਆ, ਕਹਿੰਦੇ ਜਦੋਂ ਅਸੀਂ ਇਹਨਾਂ ਦੇ ਖੇਮੇ 'ਚ ਸੀਗੇ, ਜਦੋਂ ਇਹਨਾਂ ਦੇ ਸਪੋਰਟਰ ਸੀ, ਉਦੋਂ ਸਾਨੂੰ ਇਹਨਾਂ ਨੂੰ ਸਾਡੇ 'ਚ ਦਾਗ ਨਹੀਂ ਨਜ਼ਰ ਆ ਰਿਹਾ ਸੀ। ਅੱਜ ਅਸੀਂ ਸਾਹਮਣੇ ਜਾ ਕੇ ਖੜ ਗਏ ਤੇ ਸਾਡੇ 'ਚ ਦਾਗ ਹੀ ਦਾਗ ਨਜ਼ਰ ਆ ਗਏ ਨੇ।
ਤੇ ਹੁਣ ਟਰੈਵਲ ਕੰਪਨੀ ਦਾ ਦਾਗ ਵੀ ਉਹਨਾਂ ਨੂੰ ਨਜ਼ਰ ਆ ਰਿਹਾ।
ਜੀ
ਤੇ ਮੈਂ ਪੁੱਛਦਾ ਵੀ ਜਿਹੜਾ ਵੀ ਟਰੈਵਲ ਟੂਰ ਜਾਂਦਾ ਸੀ, ਸੰਜੇ ਜੀ ਸਭ ਤੋਂ ਮੂਹਰੇ ਹੁੰਦੇ ਸੀ।
ਜੀ ਜੀ
ਆ ਲਾਸਟ ਟੂਰ ਦੇ ਵਿੱਚ ਵਿਸ਼ਵਕਰਮਾ ਜੀ ਨਾਲ ਜਾ ਕੇ ਆਏ ਆ, ਫਿੱਕੋ ਦੇ ਨਾਲ ਜਾ ਕੇ ਆਏ ਆ, UCPMA ਦੇ ਨਾਲ ਨਹੀਂ ਗਏ।
ਹੂੰ ਜੀ ਨਹੀਂ ਸਰ, ਕਹਿੰਦੇ ਉਹ ਤਾਂ ਜੇ ਜਾ ਰਹੇ ਆ ਤੇ ਉਹ ਤਾਂ ਜਾਵਾਂਗੇ ਹੀ।
ਤੇ ਮੈਂ ਗੱਲ ਕਰ ਰਿਹਾ ਤੇ ਜਾਣਾ ਚਾਹੀਦਾ, ਮੈਂ ਉਸ ਗੱਲ ਨੂੰ ਨਹੀਂ ਰੋਕਦਾ, ਪਰ ਮੈਂ ਇਹ ਗੱਲ ਕਰਦਾ ਕਿ ਵਿਸ਼ਵਕਰਮਾ ਜੀ ਤੁਸੀਂ ਜੋ ਕੀਤਾ, ਨਹੀਂ ਨਹੀਂ ਮੈਂ ਦੇਖੋ ਸਾਫ਼ ਕਹਿ ਰਿਹਾ, ਵਿਸ਼ਵਕਰਮਾ ਜੀ ਤੁਸੀਂ ਜੋ ਕੀਤਾ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਰਾਤ ਨੂੰ ਸੋਚਦੇ ਹੋਵੋਗੇ ਕਿ ਮੈਂ ਕੀਤਾ ਤਾਂ ਮਾੜਾ ਹੀ ਆ, ਬਹੁਤ ਮਾੜਾ ਕੀਤਾ ਤੁਸੀਂ ਯਾਰਾਂ ਦੇ ਨਾਲ।
ਜੀ ਜੀ ਸਰ, ਮੈਂ ਇਹ ਪੁੱਛਣਾ ਚਾਹੁੰਦਾ। ਹੂੰ ਹੂੰ ਜੀ ਜੀ
ਤੁਸੀਂ ਮਤਲਬ ਇੱਕ ਧੋਖਾ ਦਿੱਤਾ, ਸਾਹਮਣਿਓਂ ਵਾਰ ਨਹੀਂ ਕੀਤਾ, ਪਿੱਠ ਪਿੱਛੋਂ ਵਾਰ ਕੀਤਾ। ਇਹ ਤਾਂ ਜਿਹੜੇ ਪਿੱਠ ਤੇ ਦੋਸਤ ਖੜੇ ਸੀ ਜਿਨ੍ਹਾਂ ਨੇ ਬਚਾ ਲਿਆ, ਵਰਨਾ ਤੁਸੀਂ ਬਹੁਤ ਵੱਡਾ ਨੁਕਸਾਨ ਕਰਨਾ ਸੀ ਯੂਨਾਈਟਿਡ ਅਲਾਇੰਸ ਦਾ।
ਜੀ ਜੀ
ਰਾਈਟ ਟਾਈਮ ਤੇ ਜਿਹੜੇ ਸਾਡੇ ਦੋਸਤ ਆ ਉਹ ਅਲਰਟ ਹੋ ਗਏ।
ਜੀ ਜੀ
ਜੇ ਅਲਰਟ ਨਾ ਹੁੰਦੇ ਤਾਂ ਵਿਸ਼ਵਕਰਮਾ ਜੀ ਨੇ ਵਾਰ ਬਹੁਤ ਵੱਡਾ ਕਰਨਾ ਸੀ।
ਓਕੇ
ਉਹ ਇੱਕ ਕੱਲ ਜਾਂ ਪਰਸੋਂ ਨੂੰ ਇੱਕ ਹੋਰ ਖੁਲਾਸਾ ਕਰੂੰਗਾ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਇੱਥੋਂ ਤੱਕ ਗਿਰ ਸਕਦੇ ਨੇ।
ਜੀ ਓਹੋ, ਮਤਲਬ ਤਾਂ ਸਰ ਕੁੱਲ ਮਿਲਾ ਕੇ ਕਿ ਮੈਂ ਇੱਕ ਚੀਜ਼
ਹਾਂ, ਤੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਸਿਰਫ ਆਪਣੀ ਮੋਨੋਪੋਲੀ ਟੁੱਟਣ ਕਰਕੇ ਉਹ ਕਿਸੇ ਵੀ ਚੀਜ਼ ਤੇ ਕੰਪਰੋਮਾਈਜ਼ ਕਰ ਸਕਦੇ ਸੀ।
ਜੀ ਸਰ ਮੈਂ ਇੱਕ ਹੂੰ
ਇਹ ਤਾਂ ਕੁਝ ਨਹੀਂ ਚਾਵਲਾ ਜੀ ਨਾਲ, ਉਹ ਇੱਕ ਇਹ ਤੋਂ ਵੱਧ ਵੀ ਕੁਝ ਕੰਪਰੋਮਾਈਜ਼ ਕਰਨ ਦੀ ਲੋੜ ਪੈਂਦੀ ਨਾ ਤਾਂ ਉਹ ਵਿਸ਼ਵਕਰਮਾ ਜੀ ਨੇ ਕਰ ਲੈਣਾ ਸੀਗਾ।
ਜੀ
ਕਿਉਂ?
ਓਹੋ ਹੂੰ
ਕਿਉਂਕਿ ਉਹਨਾਂ ਕੋਲੋਂ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਮੇਰਾ ਢਾਈ ਤੋਂ ਤਿੰਨ ਕਰੋੜ ਰੁਪਏ ਦਾ ਨੁਕਸਾਨ ਕੀਤਾ ਲੱਕੀ ਨੇ ਪ੍ਰੋਫਿਟ ਦਾ।
ਜੀ ਓਕੇ, ਪਰ ਸਰ ਇੰਡਸਟਰੀ ਤਾਂ ਓਪਨ ਹੈ, ਕੋਈ ਵੀ ਕੁਝ ਵੀ ਬਣਾ ਸਕਦਾ, ਆਪਾਂ ਰਿਸਟ੍ਰਿਕਸ਼ਨ
ਮੈਂ ਕਹਿੰਦਾ ਇੰਡਸਟਰੀ ਓਪਨ ਆ, ਤੇ ਲੱਕੀ ਜੀ ਨੇ ਬੜੀ ਵਧੀਆ ਗੱਲ ਕੀਤੀ ਕਿ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਚੇਨ ਵਿਸ਼ਵਕਰਮਾ ਜੀ ਨੇ ਬਣਾਈ ਸੀ ਤੇ ਉਹ ਕਹਿੰਦੇ ਮੈਨੂੰ ਤਾਂ ਆਬਜੈਕਸ਼ਨ ਹੋਇਆ ਨਹੀਂ ਕੋਈ।
ਹੂੰ ਹੂੰ ਹੂੰ
ਹਾਲਾਂਕਿ ਮੈਂ ਕਿਹਾ ਵੀ ਵੀ ਤੁਸੀਂ ਬੈਠ ਕੇ ਆਪਸ ਦੇ ਵਿੱਚ ਭਾਈਚਾਰੇ, ਤੇ ਫਿਰ ਮੈਨੂੰ ਕਿਹਾ ਕਿ ਮੇਰੀ ਲੱਕੀ ਨਾਲ।
ਹਾਂ।